ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਪ ਤੁਸੀਂ ਸਾਰੇ ਜਣੇ ਹੋਵੋਗੇ ਵਧੀਆ। ਗੁਰੂ ਸਾਹਿਬ ਦੀ ਕਿਰਪਾ ਸਦਕਾ ਅਸੀਂ ਸਾਰੇ ਵੀ ਚੜ੍ਹਦੀ ਕਲਾ 'ਚ ਹਾਂ। ਸਵੇਰ ਦੇ ਵੱਜ ਗਏ ਨੇ, 7:45 ਹੋਏ ਨੇ ਹਾਲੇ। ਜੋਰਾਵਰ ਸਿੰਘ ਹਲੇ ਸੁੱਤਾ ਹੋਇਆ। ਬਾਕੀ ਸਭ ਮਤਲਬ ਕੱਪੜੇ ਵਗੈਰਾ ਧੋ ਕੇ, ਨਹਾ ਧੋ ਕੇ ਮੈਂ ਹੋ ਗਈ ਆ ਰੈਡੀ, ਦਸਤਾਰ ਬੰਨ੍ਹ ਕੇ। ਫਿਲਹਾਲ ਕਰਨ ਲੱਗੀ ਆ ਬ੍ਰੈਕਫਾਸਟ। ਮੰਮਾ ਇੱਥੇ ਬਣਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੇਰਾ ਬ੍ਰੈਕਫਾਸਟ ਆਹਾ। ਇਹ ਹੋ ਗਈ ਹੈ ਰੈਡੀ ਮੇਰੀ ਪਲੇਟ। ਮੈਂ ਹੁਣ ਕਰਨ ਲੱਗੀ ਹਾਂ ਬ੍ਰੈਕਫਾਸਟ। ਜੋਰਾਵਰ ਇੱਥੇ ਸੁੱਤਾ ਹੈ, ਇਸ ਲਈ ਡਿਸਟਰਬ ਨਹੀਂ ਕਰਨਾ। ਤੇ ਇਹਨੂੰ ਲੈ ਜਾਂਦੀ ਹਾਂ ਅੰਦਰ। ਦਲੀਏ ਦੇ ਵਿੱਚ ਮੈਂ 1 ਚਮਚ ਸ਼ੱਕਰ ਪਾਈ ਹੈ ਬਸ। ਜੋਰਾਵਰ ਵੀ ਉੱਠ ਗਿਆ ਹੋਇਆ ਹੈ। ਜੋਰਾਵਰ, ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੁਲਾ ਬੇਟਾ, ਏਦਾਂ ਨਹੀਂ ਕਰੀਦਾ।
ਹਜੇ ਨਹੀਂ, ਜਦੋਂ ਉਹਨੂੰ ਕਹੋ ਨਾ ਉਦੋਂ ਨਹੀਂ ਕਰਦਾ। ਠੀਕ ਹੈ, ਪਹਿਲਾਂ ਕਰ ਲੈਂਦੇ ਹਾਂ ਬ੍ਰੈਕਫਾਸਟ, ਫਿਰ ਕਰਦੇ ਹਾਂ ਅਗਲਾ ਕੰਮ। ਜੋਰਾਵਰ ਸਿੰਘ ਲੱਗੇ ਮਸਤੀ ਕਰਨ, ਰੋਟੀ ਤੇ ਇਹਨੇ ਖਾਧੀ ਨਹੀਂ, ਇਹਨੇ ਬ੍ਰੈਡ ਖਾਂਦਾ ਪਿਆ। ਵੇਖੋ ਵੇਖੀ ਉਹ ਖਾਂਦਾ ਵਾ ਤੇ ਉਹਨੂੰ ਵੇਖ ਕੇ ਖਾ ਰਿਹਾ। ਤੇ ਫਿਲਹਾਲ ਸਫਾਈ ਵਗੈਰਾ ਹੋ ਰਹੀ ਆ। ਕੱਪੜੇ ਤਾਂ ਆਪਾਂ ਸਵੇਰੇ ਧੋ ਲੈਂਦੇ ਸੀ, ਜਿਹੜੇ ਸਾਡੇ ਮਤਲਬ ਹੈਲਪਰ ਸੀਗੇ ਕੱਪੜੇ ਧੋਂਦੇ ਸੀ, ਉਹ ਆਪਣੇ ਗਏ ਨੇ ਪਿੰਡ। ਤੇ ਸਗੋਂ ਵਧੀਆ, ਮੇਰੀ ਵੀ ਐਕਸਰਸਾਈਜ਼ ਹੋ ਜਾਂਦੀ ਹੈ, ਸਵੇਰੇ ਸਵੇਰੇ ਕੱਪੜੇ ਧੋ ਕੇ ਉੱਪਰ ਪਾ ਆਉਂਦੇ ਆ। ਦੂਜੀ ਬ੍ਰੈਡ ਕਿਹੜੀ? और भी ਪਲੇਟ। ਇਹ ਦੇਖੋ, ਉਹਨੂੰ ਮੈਂ ਉਹ ਵਾਲੀ ਪਲੇਟ ਦੇ ਦਿੱਤੀ ਹੈ ਨਾ, ਤੇ ਇਹਨੇ ਵੀ ਉਹੀ ਮੰਗਣੀ ਹੈ। ਆ ਲਓ, ਇਹ ਲਓ ਨਾ, ਉਹ ਲੈ ਕੇ ਦਊਗਾ ਮੈਨੂੰ। ਹਾਂ, ਚਲੋ ਬਸ ਵੇਖਦੇ ਹਾਂ ਦੁਪਹਿਰੇ ਕੀ ਬਣਾਉਣਾ ਵਾ, ਤੇ ਉਸ ਤੋਂ ਬਾਅਦ ਫਿਰ ਮਿਲਦੇ ਆ ਤੁਹਾਨੂੰ। ਆਹ ਦੇਖੋ, ਇਹ ਮੁੰਡੇ ਦੇ ਹਾਲ ਮਾੜੇ ਹੀ ਨੇ। ਚਲੋ ਲੈ ਲਓ। ਹਾਂ, ਇਹਦੇ ਉੱਤੇ ਰੱਖ ਕੇ ਲੈ ਕੇ ਜਾਓ ਇਹਨੂੰ। Good boy. ਬਸ। ਦੁਪਹਿਰੇ ਬਣਨ ਲੱਗੀ ਹੈ ਕੜ੍ਹੀ। ਫਿਲਹਾਲ ਬਣਦੇ ਪਏ ਨੇ ਪਕੌੜੇ। ਪਕੌੜੇ ਬਣਨ ਤੋਂ ਬਾਅਦ ਫਿਰ ਅਸੀਂ ਬਣਾਵਾਂਗੇ ਕੜ੍ਹੀ।
ਇਹ ਹੁਣ ਕੜ੍ਹੀ ਦੇ ਲਈ ਮਸਾਲਾ ਰੱਖ ਦਿੱਤਾ ਹੋਇਆ। ਇਹ 'ਚ ਜੀਰਾ, ਰਾਈ, ਫਿਰ ਬਾਅਦ 'ਚ ਪਿਆਜ਼, ਲਸਣ, ਟਮਾਟਰ ਇਸ ਤਰ੍ਹਾਂ ਪਾਇਆ। ਪਕੌੜੇ ਸਾਡੇ ਰੈਡੀ ਹੋ ਗਏ ਆ। ਇਹ ਖੁਦ ਵਾਸਤੇ। ਤੇ ਕੜ੍ਹੀ ਦਾ ਸਾਡਾ ਸਾਰਾ ਬੈਟਰ, ਸੌਰੀ, ਇੱਥੇ ਰੈਡੀ ਹੋ ਗਿਆ ਆ। ਇਹ ਘੋਲ ਜਿਹੜਾ ਆਪਾਂ ਪਾਣਾ ਨਾ ਕੜ੍ਹੀ ਦਾ, ਦਹੀਂ ਦੇ ਵਿੱਚ ਬੇਸਨ ਪਾ ਕੇ ਉਹਨਾਂ ਮਸਾਲਾ ਦਾ। ਜੋਰਾਵਰ ਮੰਮਾ ਨੂੰ ਲੈ ਕੇ ਬਾਹਰ ਗਿਆ ਹੋਇਆ, ਖੇਡਦਾ ਪਿਆ। ਕੱਪੜੇ ਕੋਟੋਂ ਲਿਆਂਦੇ ਸੀ, ਸਬਜ਼ੀ ਬਣ ਗਈ, ਫਿਰ ਇਹਨਾਂ ਨੂੰ ਪੈਕ ਕਰਕੇ ਰੱਖਾਂਗੇ। 10:30 ਵੱਜ ਗਏ ਆ, ਦੇਖ ਸਕਦੇ ਹੋ ਤੁਸੀਂ। ਲਿਆਂਦੇ ਆ ਕੱਟ ਕੇ ਇਹ ਵਾਟਰਮੈਲਨ। ਜੋਰਾਵਰ ਸਿੰਘ ਵਾਟਰਮੈਲਨ, ਇਹ ਕੋਈ ਫਰੂਟ ਨਹੀਂ ਖਾਂਦਾ। ਇੱਕ ਮਿੰਟ ਵੇਟ ਕਰੋ। ਤੇ ਜੋਰਾਵਰ, ਉਹ ਕਿੱਥੇ ਗਈਆਂ ਬਰਡਸ? ਨੀਚੇ ਹੀ। ਹੁਣ ਇਹਨੇ ਬਰਡਸ ਵਾਲੀ ਕੋਈ ਰੀਲ ਲਗਾਈ ਸੀ ਤੇ ਉਹ ਇੱਥੇ ਬਰਡ ਕਰ ਰਹੀ ਹੈ ਫੋਨ ਦੇ ਵਿੱਚ ਤੇ ਸਾਡੀਆਂ ਵੀ ਬਰਡਸ ਉਹਨਾਂ ਨੂੰ ਪੂਰਾ ਰਿਪਲਾਈ ਦੇ ਰਹੀਆਂ।
ਨਹੀਂ।
ਪਹਿਲਾਂ ਕਰ ਰਹੀਆਂ ਸੀ, ਬਟ ਹੁਣ ਉਹ ਆਵਾਜ਼ ਹੀ ਚਲੇਗੀ, ਪਤਾ ਨਹੀਂ ਕਿਹੜੇ ਵੇਲੇ ਲਗਾਈ ਸੀ ਇਹਨੇ ਵੀਡੀਓ।
ਵਾਟਰਮੈਲਨ ਬਹੁਤ ਟੇਸਟੀ ਹੈ।
ਮੈਂ ਥੋੜੀ ਜਿਹੀ ਚੀਨੀ ਪਾ ਦੇ।
ਹੈਂ?
ਥੋੜੀ ਜਿਹੀ।
ਨਮਕ ਪਾਇਆ ਹੈ।
ਤੁਸੀਂ ਖਾਓ। ਇਹ ਹੁਣ ਦੁਪਹਿਰ ਦੀ ਰੋਟੀ ਰੂਟੀ ਬਣ ਕੇ ਵਿਹਲੀ ਹੋ ਗਈ ਹੈ। ਇੱਕ ਪਰਾਂਠਾ ਮੈਂ ਆਲੂ ਵਾਲਾ ਬਣਾ ਲਿਆ, because ਅੱਧੇ ਵੇਸਟ ਹੋ ਰਿਹਾ ਸੀ ਔਰ ਮੇਰੇ ਤੋਂ ਬਰਦਾਸ਼ਤ ਨਹੀਂ ਸੀ ਹੋ ਰਿਹਾ, ਤੇ ਮੈਂ ਇੱਕ ਪਰਾਂਠਾ ਬਣਾ ਹੀ ਲਿਆ। ਪਹਿਲਾਂ ਇਹਨੂੰ ਮੈਂ ਸਹੀ ਕਰ ਲਾਂ, ਫਿਰ ਮਿਲਦੀ ਹਾਂ।
Later that same evening.
6 ਵੱਜ ਕੇ 10 ਮਿੰਟ ਹੋ ਗਏ ਆ ਸ਼ਾਮ ਦੇ। ਜੋਰਾਵਰ ਸਿੰਘ ਸੌ ਕੇ ਉੱਠਿਆ ਥੋੜ੍ਹੀ ਦੇਰ ਪਹਿਲਾਂ, ਤੇ ਕਿਸੇ ਟਾਈਮ ਉਹਨੂੰ ਕੁਛ ਮਾੜਾ ਮੋਟਾ ਚਿਪਸ ਵਗੈਰਾ ਦੇ ਦਈਦਾ, ਪਰ ਡੇਲੀ ਬੇਸਿਸ ਤੇ ਨਹੀਂ ਦੇਈਦਾ, ਬਟ ਥੋੜ੍ਹੇ ਦਿਨਾਂ ਬਾਅਦ, ਅਗਰ ਹਫ਼ਤੇ ਦੋ ਹਫ਼ਤੇ ਬਾਅਦ। ਹੁਣ ਤੇ ਕਾਫੀ ਦਿਨਾਂ ਬਾਅਦ ਹੀ ਉਹਨੇ ਖਾਧਾ, ਇਸ ਲਈ ਉਹਨੂੰ ਦੇ ਦਿੱਤਾ।
ਦੁੱਧ ਆਏ, ਦੁੱਧ ਨੂੰ ਉਬਾਲਾ ਦਵਾ ਰਹੇ ਹਾਂ। ਇੱਥੇ ਮੈਂਗੋਜ਼ ਆਏ ਹੋਏ ਨੇ, ਇਹਨੂੰ ਵਾਸ਼ ਕਰਕੇ ਰੱਖਾਂਗੇ। ਕਿਚਨ ਦੇ ਥੋੜ੍ਹੇ ਪਏ ਸੀ ਭਾਂਡੇ, ਅਸੀਂ ਮਿਲ ਕੇ ਕਲੀਨ ਕਰ ਲੈਨੇ। ਤੇ ਇੱਥੇ ਥੋੜ੍ਹੀ ਬਰਫ਼ ਦੇ ਕਿਊਬਸ ਪਾਤੇ ਸੀਗੇ, ਆਈਸ ਕਿਊਬ ਪਾ ਕੇ ਥੋੜ੍ਹਾ ਵਾਸ਼ ਕਰਕੇ ਇੱਦਾਂ ਰੱਖ ਕੇ ਠੰਡੇ ਹੋ ਜਾਣ। ਇਹ ਮੇਨਲੀ ਮੈਂਗੋ ਸ਼ੇਕ ਵਾਸਤੇ ਆਉਂਦੇ ਨੇ ਸਾਡੇ ਘਰੇ ਵਿੱਚ, ਸਾਡੇ ਘਰ 'ਚ। ਪਾਪਾ ਤੇ ਸਿੰਘ ਸਾਹਿਬ ਦੀ great love mango shake, they love. ਬਾਹਰ ਦਾ ਮੌਸਮ ਕੁਝ ਇਸ ਤਰੀਕੇ ਨਾਲ ਹੈ ਕਿ ਮੌਸਮ 'ਚ ਧੁੱਪ ਤੇ ਘੱਟ ਗਈ ਹੈ, ਬਟ ਉਂਝ ਗਰਮੀ ਬਹੁਤ ਜ਼ਿਆਦਾ ਹੈ, ਬਿਲਕੁਲ ਗਰਮ ਹੈ ਬਹੁਤ।
ਜੁੜੀ ਨਹੀਂ ਕੀਤੀ ਜਰਾਵਰ ਦੀ।
ਮੈਂ ਥੋੜ੍ਹੀ ਵਾਕ ਕਰ ਰਹੀ ਸੀ ਇਹੀ ਸਾਈਡ 'ਚ, ਚਾਹ ਸ਼ਾਹ ਪੀਤੀ ਸੀ ਸ਼ਾਮੀ ਤੇ ਸੋ ਵਾਕ ਕਰ ਲਿਆ। ਮੈਂ ਕਿਹਾ ਚਲੋ ਹੁਣ ਵਿਹਲੇ ਆ, ਥੋੜ੍ਹੀ ਥੋੜ੍ਹੀ ਵਾਕ ਕਰ ਲੈਂਦੀ ਹਾਂ। ਤੇ ਅੰਦਰ ਖੁਸ਼ੀ ਭੂਆ ਆਈ ਹੈ ਜੋਰਾਵਰ ਦੀ ਤੇ ਸਮਾਈਲੀ ਭੂਆ ਆਈ ਹੈ, ਉਹਨਾਂ ਦੇ ਨਾਲ ਖੇਡਦਾ ਪਿਆ ਹੈ। ਜੋਰਾਵਰ ਸਿੰਘ ਉੱਪਰ ਚਲੇ ਗਿਆ ਸੀ ਆਪਣੀ ਭੂਆ ਦੇ ਨਾਲ ਤੇ ਮੈਂ ਕਿਹਾ ਮੈਂ ਵੀ ਹੋ ਆਵਾਂ। ਫਿਲਹਾਲ ਹਵਾ ਤੇ ਬੜੀ ਚੱਲ ਰਹੀ ਹੈ, ਪਰ ਗਰਮੀ ਕਾਰਨ ਹਵਾ ਵੀ ਗਰਮ ਹੀ ਆ। ਤੇ ਆਹ ਵੇਖੋ ਜੋਰਾਵਰ ਸਿੰਘ ਖੁਸ਼ੀ ਭੂਆ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਣੀ ਚਾਚੀ ਨਾਲ ਖੇਡਦਾ ਪਿਆ ਵੇ ਤੇ ਸਾਰੀ।
ਆਵਾਜ਼ ਮਾਰੀ ਚਾਚੀ ਆ
ਆਵਾਜ਼ ਮਾਰੀ ਸੀ ਤੁਸੀਂ?
ਨਿੱਕਾ ਜਿਹਾ ਖਾਲਸਾ ਸੋਹਣਾ ਲੱਗਦਾ ਹੈ ਬੜਾ। ਕਿੰਨਾ ਕਿਊਟ ਲੱਗਦਾ, ਬੜਾ ਕਿਊਟ ਲੱਗਦਾ।
ਸੋਹਣਾ ਲੱਗ ਰਿਹਾ ਨਾ? ਕੱਲ ਉਹ ਭੈਣ ਨੇ ਕਰਤਾ ਇਹਦੇ ਜੂੜਾ ਤੇ ਮੈਂ ਹਲੇ ਖੋਲਿਆ ਵੀ ਨਹੀਂ ਅੱਜ ਫਿਰ।
ਬੜਾ ਸੋਹਣਾ ਲੱਗਦਾ। ਉਧਰ ਹੋਇਆ ਪਿਆ ਵਾ। ਅੱਛਾ ਅੱਛਾ।
ਹਾਂ, ਕੱਲ ਦਾ ਹੀ ਹੋਇਆ ਆ ਐਕਚੁਅਲੀ ਅੱਜ।
ਐ ਨਾ ਦੀਦੀ ਵੀ ਏਦਾਂ ਹੀ ਕਰਦੇ ਨੇ, ਦਸਤਾਰ ਬੰਨ੍ਹਦੇ ਨੇ ਨਾ, ਕਹਿੰਦੇ ਇੱਧਰ ਵਾਲ ਲੰਬੇ ਹੋ ਜਾਂਦੇ ਨੇ ਤੇ ਸੈੱਟ ਰਹਿੰਦੇ, ਖਰਾਬ ਵੀ ਨਹੀਂ ਹੁੰਦੇ।
ਇਹਦੇ ਨਾਲ ਵਾਲ ਲੰਬੇ ਹੋਣਗੇ ਨਾ, ਖਰਾਬ, ਹਾਂਜੀ, ਖਰਾਬ ਵੀ ਨਹੀਂ ਹੋਣਗੇ ਇਹਦੇ।
ਉਹ ਦਸਤਾਰ ਏਦਾਂ ਹੀ ਬੰਨ੍ਹਦੇ ਨੇ, ਤਾਂ ਹੀ ਉਹਨਾਂ ਦੀ ਥੋੜੀ ਸ਼ੇਪ ਅਲੱਗ ਆਉਂਦੀ ਹੈ ਤੇ ਵਧੀਆ ਲੱਗਦੀ ਹੈ ਹੁੰਦਾ ਉਹਦਾ।
ਨਹੀਂ, ਏਦਾਂ ਹੀ ਹੁਣ ਮੈਂ ਬੰਨ੍ਹ ਦਿਆ ਕਰਨਾ ਨਾ, ਤਾਂ ਹੀ ਖੋਲਿਆ ਨਹੀਂ।
ਏਦਾਂ ਹੀ ਬੰਨ੍ਹਦੇ ਨੇ ਦੀਦੀ। ਹਾਂ,
ਮੈਂ ਕਿਹਾ ਇੱਕ ਵਾਰੀ ਪੱਕ ਜੇ ਉਹ ਚੀਰ ਆ ਨਾ, ਉਹਨੂੰ ਚੰਗੇ ਤਰੀਕੇ ਨਾਲ ਮੈਂ ਬਣਾਉਂਗੀ, ਤਾਂ ਹੀ ਮੈਂ ਅੱਜ ਨਹੀਂ ਖੋਲਿਆ ਇਹਦਾ।
ਹਾਂ, ਉਹ ਚੀਰਾ ਜਿਹਾ ਪੱਕ ਜਾਏਗਾ। ਹਾਂ, ਜਦੋਂ ਕੱਲ ਦੇ ਹੋਏ ਸੈੱਟ ਹੈਗੇ ਨੇ ਵਾਲ ਇਹਦੇ।
ਹਾਂ, ਬਿਲਕੁਲ ਸੈੱਟ ਆ, ਨਾਲੇ ਸੋਹਣਾ ਲੱਗ ਰਿਹਾ ਜ਼ਿਆਦਾ, ਥੋੜਾ ਵੱਡਾ ਵੱਡਾ ਲੱਗਦਾ ਵਾ।
ਉਹ ਤਾਂ ਮੂੰਹ ਤੇ ਆਉਂਦੇ ਰਹਿੰਦੇ ਆ। ਹੁਣ ਥੋੜਾ ਵੱਡਾ ਵੱਡਾ ਲੱਗ ਰਿਹਾ ਸੀ, ਇਹ ਛੋਟਾ ਲੱਗ ਰਿਹਾ, ਉਹਦਾ ਵੱਡਾ ਲੱਗ ਰਿਹਾ।
ਅਸੀਂ ਤੇ ਖੇਡਦੇ ਵੇ, ਹਾਂ, ਓਦਾਂ ਵੱਡਾ ਗੁੱਡੂ ਗੁੱਡੂ ਲੱਗ ਰਿਹਾ। ਤੇ ਹਵਾ ਸ਼ਵਾ ਵਾਵਾ ਚੱਲ ਰਹੀ ਹੈ, ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਨਿਸ਼ਾਨ ਸਾਹਿਬ ਝੋਲਦਾ ਪਿਆ। ਤੇ ਹੁਣ ਜੋ ਮੌਸਮ, ਹਵਾ ਤੇ ਬਹੁਤ ਚੱਲ ਰਹੀ ਆ, ਬਟ ਥੋੜੀ ਗਰਮ ਗਰਮ ਆ ਹਲਕੀ ਜੀ, ਬਟ ਸਟਿਲ ਜੋ ਵਾਹਿਗੁਰੂ ਨੇ ਸਾਨੂੰ ਦਿੱਤਾ ਹੈ, ਇਹ 'ਚ ਵੀ ਬੜੇ ਮੌਜ ਆ। ਹਵਾ ਵੀ ਬੜੀ ਵਧੀਆ ਲੱਗ ਰਹੀ ਆ ਫਿਲਹਾਲ ਤੇ। ਵਾਹਿਗੁਰੂ ਜੀ। ਇਹ ਨੇ ਭੈਣ ਜੀ, ਲਾਸਟ ਦੇ ਵਿੱਚ ਇਹਨਾਂ ਨੇ ਰਿਵਿਊ ਦਿੱਤਾ ਸੀ ਚਿੱਲੇ ਦਾ ਘੈਂਟ ਜਿਹਾ, ਤੇ ਮੈਂ ਇਹਨਾਂ ਦੀ ਫੋਟੋ ਅੱਗੇ ਲਗਾ ਕੇ ਤੇ ਪਾਈ, ਮੈਂ ਕਿਹਾ ਦਿਖਾਵਾਂ ਜਰਾ। ਕਿਹਨੂੰ ਲੱਗੀ ਹੈ ਜੋਰਾਵਰ ਸਿੰਘ, ਕਿਹਨੂੰ ਲੱਗੀ ਹੈ ਪਿਆਸ?
ਕੋਈ ਫੋਨ ਕਰੇ ਤਾਂ ਮੈਂ ਉਹਨੂੰ ਸੁਣਦੀ ਰਵਾਂ। ਮੈਨੂੰ ਤਾਂ ਬਹੁਤ ਸੋਹਣਾ ਲੱਗਿਆ, ਸੱਚੀ ਕਹਿ ਰਿਹਾ, ਦਿਲ ਤੋਂ ਕਹਿ ਰਿਹਾ।
ਬਰਡ ਨੂੰ।
ਬਰਡ ਨੂੰ ਪਿਆਸ ਲੱਗੀ ਹੈ, ਪਾਣੀ ਚਾਹੀਦਾ ਹੈ? ਪਾਣੀ ਦਿਓ ਜਲਦੀ।
ਉੱਤੇ।
ਜ਼ੋਰਾਵਰ ਸਿੰਘ ਖੇਡਦਾ ਪਿਆ ਸੀ ਆਪਣੀ ਬੂਆ ਤੇ ਚਾਚੀ ਨਾਲ ਮਿਲ ਕੇ, ਤੇ ਮੈਂ ਸੋਚਿਆ ਕਿ ਮੈਂ ਪਹਿਲਾਂ ਰਹਿਰਾਸ ਸਾਹਿਬ ਦਾ ਪਾਠ ਕਰ ਲਵਾਂ।
ਜ਼ੋਰਾਵਰ ਸਿੰਘ ਦਾ ਹੋਮਵਰਕ ਕਰਨਾ ਹੈ? ਅੱਛਾ, ਹੋਮਵਰਕ ਤਾਂ ਮੈਨੂੰ ਆਂਦਾ ਹੀ ਨਹੀਂ ਹੈਗਾ, ਉਹ ਤਾਂ ਮੰਮਾ ਨੂੰ ਆਂਦਾ ਵਾ, ਮੈਨੂੰ ਤਾਂ ਆਂਦਾ ਹੀ ਨਹੀਂ। ਮੈਂ ਕਿੱਦਾਂ ਕਰਾਂਗੀ? ਮੈਨੂੰ ਨਹੀਂ ਆਂਦਾ ਨਾ। ਅੱਛਾ, ਤੁਸੀਂ ਮੈਨੂੰ ਸਿਖਾ ਦੋਗੇ?
Just then.
ਮੰਮਾ ਜੋਰਾਵਰ ਨੂੰ ਰੋਟੀ ਖਿਲਾ ਰਹੇ ਆ ਤੇ ਮੈਂ ਇੱਥੇ ਬਣਾਉਂਦੀ ਪਈ ਹਾਂ। ਪਾਪਾ ਖਾ ਰਹੇ ਨੇ ਨਾਲ ਨਾਲ ਰੋਟੀ। ਸਿੰਘ ਸਾਹਿਬ ਗਏ ਨੇ ਥੋੜਾ ਬਾਹਰ, ਆਣਗੇ ਹੁਣੇ, ਉਹ ਵੀ ਖਾ ਲੈਣਗੇ। ਰੋਟੀ ਖਾ ਰਹੇ ਸੀ ਤੇ ਬਾਹਰ ਇੰਨੀ ਜ਼ੋਰ ਦੀ, ਇੰਨੀ ਭਿਅੰਕਰ ਤੂਫਾਨ ਆਇਆ ਨਾ, ਬਹੁਤ ਹੀ ਆ। ਦੇਖੋ, ਮੇਰੇ ਕੋਲ ਵੀਡੀਓ ਸ਼ੂਟ ਨਹੀਂ ਕੀਤੀ ਜਾ ਰਹੀ, ਇੰਨੀ ਜ਼ੋਰ ਜ਼ੋਰ ਦੀ। ਕਿਹੜੀ ਚੀਜ਼ ਵਿਖਾਵਾਂ ਵੀ, ਕਿਉਂਕਿ ਹਨੇਰਾ ਹੀ ਇੰਨਾ, ਸਾਰੀ ਲਾਈਟ ਚਲੀ ਗਈ ਹੋਈ ਹੈ। ਬਹੁਤ ਹੀ ਭਿਅੰਕਰ, ਬੜਾ ਤੇਜ਼ ਤੂਫਾਨ ਆ ਰਿਹਾ ਹੈ। ਸ਼ਾਇਦ ਇਹ ਤੁਹਾਨੂੰ ਸਾਊਂਡ ਸ਼ਾਇਦ ਆਂਦੀ ਹੋਵੇ ਹਵਾ ਦੀ, ਇੰਨੀ ਜ਼ੋਰ ਦੀ ਹਵਾ ਚੱਲ ਰਹੀ ਹੈ, ਇੰਨਾ ਧੂਲ ਮਿੱਟੀ ਉੱਡਦਾ ਪਿਆ, ਇੰਨੀ ਜ਼ੋਰ ਜ਼ੋਰ ਦੀ ਬੂਹੇ ਭੰਨੇ ਜਾ ਰਹੇ ਸੀ ਨਾ ਕੋਠੇ ਤੇ, ਫਿਰ ਉਹਨੂੰ ਬੰਦ ਕਰਕੇ ਆਈ ਛੱਤ ਤੇ। ਸਾਰੇ ਬੰਨੇ ਦੀ ਲਾਈਟ ਵਗੈਰਾ ਚਲੀ ਗਈ ਹੋਈ ਹੈ। ਉਹ ਦੇਖ ਸਕਦੇ ਹੋ ਤੁਸੀਂ ਕਿੱਦਾਂ ਮਿੱਟੀ ਉੱਡਦੀ ਪਈ ਹੈ, ਦੇਖੋ ਜ਼ਰਾ, ਬਾਪ ਰੇ। ਜਿਹੜੇ ਆਵਾਜਾਈ ਕਰ ਰਹੇ ਨੇ, ਉਹਨਾਂ ਨੂੰ ਬਹੁਤ ਦਿੱਕਤ ਹੁੰਦੀ ਹੋਣੀ ਹੈ। ਇੱਥੇ ਖੜੇ ਹੀ ਇੰਨੀ ਆਈਜ਼ ਦੇ ਵਿੱਚ ਧੂਲ ਪੈ ਰਹੀ ਹੈ ਕਿ ਜਿਹੜੇ ਇੱਥੇ ਜਾ ਰਹੇ ਨੇ ਉਹਨਾਂ ਦਾ। ਆ ਦੇਖੋ, ਇੱਕ ਕਾਗਜ਼ ਵੀ ਇੱਧਰ।
ਤੂਫਾਨ ਆਇਆ ਹੈ, ਪਤਾ ਨਹੀਂ ਕਿੱਥੋਂ ਦੀ ਆ ਰਿਹਾ ਹੈ। ਇੰਨਾ ਜ਼ਿਆਦਾ ਤੂਫਾਨ ਆ ਰਿਹਾ, ਹੋਰ ਖੜਾ ਹੀ ਨਹੀਂ ਹੋਇਆ ਜਾ ਰਿਹਾ ਤੇ ਮੈਂ ਅੰਦਰ ਆ ਗਈ ਹਾਂ ਫਿਲਹਾਲ। ਤੇ ਅੰਦਰ ਚੱਲਦੇ ਹਾਂ ਤੇ ਦੇਖਦੇ ਹਾਂ ਜਾ ਕੇ। ਦਰਵਾਜ਼ੇ ਤਾਂ ਇਹ ਦਰਵਾਜ਼ਾ ਵਾਸ਼ਰੂਮ ਤੱਕ ਦਾ, ਉੱਪਰੋਂ ਦੀ ਹਵਾਈ ਇਹ ਠਾ ਠਾ ਵੱਜੇ ਕੋਠੇ, ਇੰਨੀ ਜ਼ੋਰ ਜ਼ੋਰ ਦੀ ਆਵਾਜ਼ਾਂ ਆਉਂਦੀ ਪਈ ਸੀ ਨਾ, ਆਵਾਜ਼ਾਂ ਆਉਣ ਡੀਆਂ ਸੀ ਨਾ ਕਿ ਲੈ ਰੱਬ ਦਾ ਨਾਮ। ਮੈਨੂੰ ਇੰਝ ਲੱਗੀ ਜਾ ਰਿਹਾ ਸੀ ਕਿ ਜਿਵੇਂ ਫੋਨ ਹੀ ਨਾ ਗਿਰ ਜੇ ਮੇਰਾ ਸਾਰਾ। ਫਟਾਫਟ ਮੰਮਾ ਆ ਵੇਖੋ ਇੱਧਰ ਰੋਟੀ ਖਵਾਉਂਦੇ ਪਏ ਨੇ ਜੋਰਾਵਰ ਨੂੰ, ਦਿਖਾ ਰਹੇ ਨੇ ਉਹਨੂੰ। ਆਹ ਵਾਹਿਗੁਰੂ ਜੀ। ਚਲੋ, ਲੱਗਦਾ ਸ਼ਾਇਦ ਥੋੜਾ ਮੌਸਮ ਹੀ ਠੰਡਾ ਹੋ ਜਾਏ। ਹੁਣ ਠੰਡਾ ਹੁੰਦਾ ਹੈ, ਹੁਣ ਠੰਡਾ ਹੁੰਦਾ ਹੈ ਕਿ ਗਰਮ, ਇਹ ਤਾਂ ਵਾਹਿਗੁਰੂ ਹੀ ਜਾਣਦੇ ਨੇ, ਥੋੜੀ ਦੇਰ ਬਾਅਦ ਹੀ ਪਤਾ ਲੱਗੇਗਾ। ਆ ਦੇਖੋ ਮਿੱਟੀ ਚੈੱਕ ਕਰੋ, ਇਹ ਮਿੱਟੀ ਇੱਥੋਂ ਦੀ ਹੀ ਸਾਰੀ, ਹੈਨਾ। ਚਲੋ ਬੇਟੇ ਅੰਦਰ, ਬਾਹਰ ਬੜਾ ਤੂਫਾਨ ਆਇਆ ਹੈ, ਬਾਹਰ ਬਹੁਤ ਹਨੇਰੀ ਆਈ। ਨਹੀਂ ਤੁਸੀਂ ਨਾ ਦੇਖਿਓ ਤਾਂ, ਇਹ ਦੇਖੋ ਕਿੰਨੀ ਮਿੱਟੀ ਆਈ ਹੈ, ਗੰਦੇ ਹੋ ਗਏ ਨੇ ਸਾਰੇ ਪੈਰ। ਤੁਸੀਂ ਨਾ ਜਾਇਓ ਬਾਹਰ, ਬਾਹਰ ਨਹੀਂ। ਕੀ ਦੇਖਣਾ? ਤੂਫਾਨ ਦੇਖਣਾ? ਇੱਧਰ ਆ, ਤੈਨੂੰ ਦੱਸਾਂ ਜਰਾ। ਚਲੋ ਆਓ ਦੇਖੋ, ਤੁਹਾਨੂੰ ਦਿਖਾਵਾਂ ਮੈਂ। ਆਈਸ ਘੱਟਾ ਲੱਗ ਜਾਏਗਾ। ਇਹ ਦੇਖੋ, ਇਹ ਦੇਖੋ ਹੁਣ ਕੀ ਕਰਦਾ। ਇਹਨੂੰ ਇੱਕ ਵਾਰ ਦਾਦੂ ਨੇ ਕਿਹਾ, ਕਿੰਨਾ ਸਾਰਾ ਵਾਸ਼ਰੂਮ, ਹੁਣੇ ਮੈਂ ਗਈ ਸੀ ਅੰਦਰ ਹੱਥ ਧੋਣ ਵਾਸਤੇ, ਦੇਖੋ ਮੇਰਾ ਘੱਟੇ ਨਾਲ ਪੈਰ ਵੀ ਕਿੰਨੇ ਉਹ ਹੋਏ ਹੋਏ ਨੇ। ਦਾਦੂ ਨੇ ਇੱਕ ਵਾਰ ਇਹਨੂੰ ਸਮਝਾਇਆ ਕਿ ਇੰਜ ਨਹੀਂ ਖੜੇ ਹੋਣਾ ਉਹਦੇ ਉੱਤੇ, ਪੀੜ੍ਹੀ ਜਿਹੀ ਲੈ ਲੈਣੀ ਹੈ ਤੇ ਉਹਦੇ ਉੱਤੇ ਖੜਾ ਹੋਏਗਾ। ਦੇਖਿਆ, ਆਈਸ 'ਚ ਲੱਗ ਜਾਏਗਾ, ਧਿਆਨ ਨਾਲ। ਹਾਂ, ਤੂਫਾਨ ਆਇਆ ਬੇਟਾ, ਹਨੇਰੀ ਆਣ ਡਈ ਹੈ। ਸਾਰੇ ਟੈਂਟ ਟੁੰਟ ਉੱਡ ਗਏ ਨੇ ਲੋਕਾਂ ਦੇ। ਦੇਖਿਆ, ਦੇਖ ਰਹੇ ਹੋ? ਦੇਖਿਆ, ਮੂੰਹ ਲੁਕਾਉਂਦਾ ਪਿਆ ਹੁਣ, ਇਹਨੂੰ ਪਤਾ ਲੱਗ ਗਿਆ ਹੈ ਕਿ ਕੀ ਹੈਗਾ।
ਕੌਣ? ਤੂਫਾਨ।
ਕੀ ਆਇਆ?
ਤੂਫਾਨ ਆਇਆ ਹੈ, ਦਾਦੀ ਨੂੰ ਦੱਸਣ ਆਇਆ ਹੈ ਕਿ ਅੰਦਰ ਬੈਠੋ ਦਾਦੀ, ਬਾਹਰ ਨਹੀਂ ਜਾਣਾ।
ਅੰਦਰ ਬਹੁਤ ਬਾਹਰ ਨਹੀਂ ਆਉਣਾ।
ਬਾਹਰ ਬਹੁਤ ਹਨੇਰੀ ਚੱਲਦੀ ਹੈ। ਅਸੀਂ ਉਹਨੂੰ ਰੋਟੀ ਰੋਟੀ ਖਾ ਕੇ ਹਟੇ ਸੀ।
ਮੰਮਾ ਬਤਾਈ ਉਹ ਕਿੱਥੇ ਗਈ?
ਸਮਾਈਲੀ ਬਹੁਤ ਕਦੋਂ ਚਲੇ ਗਈ ਆਪਣੇ ਘਰੇ? ਮੈਂ ਇੱਕ ਫੁਲਕਾ ਵੀ ਖਾ ਲਿਆ, ਥੋੜਾ ਦਲੀਆ ਵੀ ਇਹਦੇ ਵਿੱਚੋਂ ਖਾਊਂਗੀ, ਥੋੜਾ ਬਹੁਤ ਖਾਊਂਗੀ, ਕਿਉਂਕਿ ਸੱਚੀ ਦੱਸ ਰਹੀ ਹਾਂ ਫਰੈਂਡਸ, ਇੱਕੋ ਦਮ ਜਦੋਂ ਡਾਈਟਿੰਗ ਕਰੋ ਨਾ ਤੇ ਬੜੀ ਭੁੱਖ ਲੱਗਦੀ ਹੈ। ਔਰ ਜਿਵੇਂ ਮੈਂ ਸਵੇਰੇ ਕੀ ਕਹਿੰਦੇ ਆ, ਸਵੇਰੇ ਦਲੀਆ ਹੀ ਖਾਧਾ, ਇੱਕ ਕੁਆਟਰ ਪਲੇਟ ਖਾਧਾ ਮੈਂ ਦਲੀਆ। ਇਹ 'ਚ ਫਾਈਬਰ ਜ਼ਿਆਦਾ ਹੋਣ ਕਰਕੇ ਜਲਦੀ ਪਚ ਜਾਂਦਾ, ਫਿਰ ਜਲਦੀ ਭੁੱਖ ਵੀ ਲੱਗਦੀ ਹੈ। ਪਰ ਮੈਂ ਆਪਣਾ ਉਹ ਖਰਾਬ ਨਹੀਂ ਕੀਤੀ ਸੀ ਡਾਈਟ। ਪਹਿਲਾਂ ਮੈਂ ਦਲੀਆ ਸਵੇਰੇ ਖਾ ਲਿਆ ਸੀ ਇੱਕ ਪਲੇਟ, ਤੇ ਉਸ ਤੋਂ ਬਾਅਦ ਮੈਂ ਨਾਲ ਨਾ 1-2 ਘੰਟੇ ਬਾਅਦ ਮੈਂ ਫਰੂਟਸ ਲਿੱਤੇ ਸੀਗੇ। ਮੈਂ ਵਾਟਰਮੈਲਨ ਖਾਧਾ ਅੱਛੇ ਤਰੀਕੇ ਨਾਲ। ਫਿਰ ਦੁਪਹਿਰੇ ਮੈਂ ਦੋ ਰੋਟੀ ਖਾਧੀ ਆ। ਉਸ ਤੋਂ ਬਾਅਦ ਸ਼ਾਮ ਨੂੰ ਮੈਂ ਚਾਹ ਵੀ ਪੀਤੀ ਸੀ। ਵੈਸੇ ਚਾਹ ਮਤਲਬ ਮਿੱਠਾ ਮੈਂ ਬਿਲਕੁਲ ਬੰਦ ਕਰਤਾ ਮੈਂ, ਪਰ ਥੋੜ੍ਹੀ ਜਿਹੀ ਜੈਗਰੀ ਪਾਊਡਰ, ਜਿਵੇਂ ਸ਼ੱਕਰ ਹੈ ਨਾ, ਹਲਕੀ ਜਿਹੀ ਪਾਉਂਦੀ ਹਾਂ, ਬਿਲਕੁਲ 1-2 ਪਿੰਚ ਕਹਿ ਲਓ ਜਾਂ ਹਾਫ ਤੋਂ ਵੀ ਹਾਫ, ਥਰਡ ਫੋਰਥ ਸਪੂਨ। ਬੇਟੇ ਨਹੀਂ ਕਿ ਇਹ ਫੇਂਕ ਦੋ, ਕਿੰਨੇ ਰੱਖਿਆ ਉਹਦੇ 'ਚ? ਤੇ ਬਸ ਫਰੈਂਡਸ, ਹੁਣ ਦੋ ਚਾਰ ਬੁਰਕੀਆਂ ਖਾ ਲਾਂਗੀ ਤਾਂ ਕਿ ਭੁੱਖ ਨਾ ਲੱਗੇਗੀ। ਫੁਲਕਾ ਵੀ ਖਾਧਾ ਵਾ ਮੈਂ ਇੱਕ, ਭੁੱਖ ਨਹੀਂ ਲੱਗੇਗੀ। ਹੁਣੇ ਹੁਣੇ ਖਾ ਲੈਂਦੀ ਹਾਂ। 8 ਵੱਜ ਗਿਆ, ਪਰ ਮੈਂ ਆਪਾਂ ਲੇਟ ਹੋ ਜਾਂਦੇ ਹਾਂ ਹੁਣ। ਕਈ ਕਈ ਵਾਰ ਨਾ ਸ਼ਾਮ ਦੀ ਚਾਹ ਅਸੀਂ 5 ਵਜੇ ਪੀਂਦੇ ਹਾਂ, ਜਿਸ ਕਾਰਨ ਫਿਰ ਇੱਕੋ ਦਮ ਤਾਂ ਨਹੀਂ ਰਾਤ ਦੀ ਖਾ ਸਕਦੇ, ਅਦਰਵਾਈਜ਼ ਆਪਾਂ 7 ਵਜੇ ਖਾ ਲੈਂਦੇ ਹੁੰਦੇ ਸੀਗੇ, ਬਟ ਹੁਣ ਆਪਾਂ ਥੋੜ੍ਹਾ ਲੇਟ ਹੋ ਜਾਂਦੇ ਹਾਂ ਕਿਸੇ ਵਕਤ। ਠੀਕ ਹੈ ਫਰੈਂਡਸ, ਪਹਿਲਾਂ ਇਹਨੂੰ ਮੈਂ ਆਪਣਾ ਖਾ ਖੂ ਲੈਂਦੀ ਹਾਂ, ਪੇਟ ਪੂਜਾ ਕਰ ਲੈਂਦੀ ਹਾਂ, ਫਿਰ ਥੋੜ੍ਹੀ ਵਾਕ ਵੀ ਕਰਨੀ ਆ। ਇਸ ਲਈ ਕਰਦੇ ਹਾਂ ਇਸ ਵਲੋਗ ਨੂੰ ਇੱਥੇ ਹੀ ਐਂਡ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ। ਉਦੋਂ ਤੱਕ ਰੱਖਿਓ ਜੀ ਤੁਸੀਂ ਆਪਣਾ ਬਹੁਤ ਸਾਰਾ ਖਿਆਲ। ਚੈਨਲ 'ਚ ਨਵੇਂ ਆਏ ਹੋ ਤਾਂ ਪਲੀਜ਼ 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 ਚੈਨਲ ਨੂੰ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਕਰ ਦਿਓ। ਬਹੁਤ ਸਾਰਾ ਪਿਆਰ ਦਿਓ। ਬਹੁਤ ਮਿਹਨਤ ਲੱਗਦੀ ਹੈ ਡੇਲੀ ਵਲੋਗਿੰਗ ਦੇ ਵਿੱਚ, ਹਰ ਟਾਈਮ ਕੈਮਰਾ ਪਕੜ ਕੇ, but it is like a work to me. ਮੈਂ ਆਪਣਾ ਵਰਕ ਵਧੀਆ ਤਰੀਕੇ ਨਾਲ ਕਰੂੰਗੀ, ਕਰਨਾ ਚਾਹੁੰਦੀ ਹਾਂ, ਪਰ ਤੁਹਾਡੀ ਥੋੜ੍ਹੀ ਸਪੋਰਟ ਚਾਹੀਦੀ ਹੈ ਤਾਂ ਜੋ ਇਹ ਚੈਨਲ ਗਰੋ ਕਰ ਸਕੇ ਔਰ ਮੈਂ ਹੋਰ ਵਧੀਆ ਵਧੀਆ ਕੰਟੈਂਟ ਲਿਆ ਸਕਾਂ। ਠੀਕ ਹੈ ਫਰੈਂਡਸ, ਮਿਲਦੇ ਨੈਕਸਟ ਵਲੋਗ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye. ਆ ਵੇਖੋ, ਹੁਣ ਮਾਰਨਾ ਪੈ ਰਿਹਾ ਸਾਨੂੰ ਝਾੜੂ। ਹੁਣ ਮਾਰਦੇ ਪਏ ਆਪਾਂ ਝਾੜੂ, ਕਿਉਂਕਿ ਇੰਨਾ ਕੁ ਗੰਦਾ ਹੋ ਗਿਆ ਨਾ ਸਾਰੇ ਬੰਨੇ। ਇਹ ਕਿਚਨ ਤੇ ਆਪਾਂ ਖੁਦ ਗੰਦੀ ਕਰ ਦਿੱਤੀ ਆ ਤੁਰਦੇ ਤੁਰਦੇ, ਔਰ ਵਾਈਟ ਹੈਗਾ ਨਾ ਫਰਸ਼ ਸਾਰਾ, ਉਹਦੇ ਕਾਰਨ ये ज़्यादा ही गंदा हो जाता है। ਵਾਹਵਾ ही मिट्टी आती है, ਵਾਹਵਾ ਸ਼ਾਵਾ मिट्टी आ जाती है हमारे घर पे। ਫਿਲਹਾਲ ਤੇ ਉਹਦੇ ਕਾਰਨ ਨਾ ਕੁਛ ਜ਼ਿਆਦਾ ਹੀ ਗੰਦਾ ਲੱਗਣ ਡਿਆ ਸੀ, ਤੇ ਮੈਂ ਕਿਹਾ ਚਲੋ ਥੋੜ੍ਹੀ ਜਿਹੀ ਝਾੜੂ ਸ਼ਾੜੂ ਮਾਰ ਕੇ ਕਲੀਨਿੰਗ ਕੀਤੀ ਜਾਵੇ। ਵਲੋਗਿੰਗ ਐਂਡ मम्मा सारा करेंगे, आपको नहीं टेंशन नहीं लेनी।
ਪੈਰ ਸਾਰੇ ਭਰੀ ਜਾਣੇ।
ਬੇਟੇ ਬਰੇਂਟੇ, चलो अंदर चलो।
ਦੇਖ ਬਾਹਰ, ਦੇਖ ਦੇਖ, ਤੂਫਾਨ ਆਇਆ।
ये देखे हाय।
ਚੱਪਲ ਪਾ ਕੇ ਆ ਪਹਿਲਾਂ, ਚੱਪਲ ਕਿੱਥੇ ਤੇਰੀ? ਚੱਪਲ ਪਾ ਲੈਂਦਾ ਤਾਂ ਬੈਠ ਜਾਣਾ।
ਚਲੇ ਜੀ, ਇਹਨੇ ਮੁੜ ਕੇ ਤੇ ਅੰਦਰ ਹੀ ਆਣਾ ਹੈ, ਆਪਾਂ ਕਿੱਥੇ ਸੁੱਟ ਦੇਣਾ ਇਹਨੂੰ। ਚਲੋ, ਬਾਕੀ ਕੱਲ ਦੇਖਦੇ ਕੀ ਕਰਨਾ ਇਹਦਾ। ਮੈਂ ਇਹਨੂੰ ਮਿੱਟੀ ਨੂੰ ਉੱਧਰ ਕਰ ਰਹੀ ਸੀ ਤੇ ਦੇਖੋ ਮੇਰੇ ਪੈਰਾਂ ਦਾ ਹਾਲ। ਤੇ ਹੁਣ ਪਤਾ ਕੀ ਹੋਇਆ, ਪੈਰਾਂ ਨਾਲ ਇੰਨਾ ਗੰਦਾ, ਹੁਣ ਤੇ ਮੀਂਹ ਆਉਣ ਲੱਗ ਗਿਆ। ਅਰੇ ਬਾਪ ਰੇ, ਮੀਂਹ ਆ ਗਿਆ, ਇੱਥੋਂ ਤੱਕ ਆ ਗਿਆ। ਹੁਣ ਬਾਰਿਸ਼ ਹੋਣ ਲੱਗੀ ਹੈ, ਬਾਰਿਸ਼ ਕਰਕੇ ਸਾਰਾ ਗੰਦਾ ਹੋ ਗਿਆ। ਭਾਈ ਆ ਦੇਖੋ ਜਰਾ ਗੰਦਾ ਜੋ ਹੋਇਆ ਵਾ ਨਾ ਵਾਸ਼ਰੂਮ ਸਾਰਾ, ਪੈਰ ਵੀ ਇੰਨੇ ਗੰਦੇ। ਆ ਵੇਖੋ ਮੀਂਹ ਪੈਣ ਡਿਆ ਕਿੱਦਾਂ, ਇੱਥੋਂ ਤੱਕ ਵਾਛੜ ਆ ਰਹੀ ਹੈ ਨਾ ਸਾਰੀ।
ਲਾਈਟ ਵੀ ਗਈ।
ਮੀਂਹ ਆ ਰਿਹਾ, ਦੇਖ ਕੇ ਵੀ।
ਉਹ ਦੇਖੋ ਉੱਧਰ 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 ਦੇਖੋ।
ਠੀਕ ਹੈ ਫਰੈਂਡਸ, ਬਾਏ। ਹੁਣ ਤਾਂ ਮੈਂ ਜ਼ਰਾ ਸਾਫ਼ ਸੁਫ ਕਰ ਲਾਂ, ਫਿਰ ਕੱਲ ਮਿਲਦੇ ਹਾਂ।